ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਫਤਿਹਗੜ੍ਹ ਚੂੜੀਆਂ ਵਿੱਚ ਖੇਤੀਬਾੜੀ ਮਹਿਕਮੇ ਵੱਲੋਂ ਪਿੰਡ ਕੋਟ ਮੌਲਵੀ ਵਿੱਚ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਅਸਿਸਟੈਂਟ ਖੇਤੀਬਾੜੀ ਅਫਸਰ ਅਰਸ਼ਦੀਪ ਕੌਰ ਅਤੇ ਸਟਾਫ ਨੇ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਖੇਤੀ ਸੰਬੰਧੀ ਆਏ ਹੋਏ ਕਿਸਾਨਾਂ ਨੂੰ ਜਾਗਰੂਕ ਕੀਤਾ ਅਤੇ ਬਿਨਾਂ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਦਾ ਪਰਹੇਜ਼ ਕਰਨ ਵਾਸਤੇ ਕਿਹਾ ਗਿਆ। ਨਵੇਂ ਝੋਨੇ ਦੇ ਬੀਜਾਂ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਆਰਗੈਨਿਕ ਖੇਤੀ ਸੰਬੰਧੀ ਉਹਨਾਂ ਨੇ ਕਿਹਾ ਕਿ ਬਾਹਰ ਦੀ ਮਾਰਕੀਟ ਨਾ ਹੋਣ ਕਰਕੇ ਇਹ ਖੇਤੀ ਕਾਮਯਾਬ ਨਹੀਂ ਹੋ ਰਹੀ। ਜਿੰਨਾ ਚਿਰ ਮਾਰਕੀਟਿੰਗ ਨਹੀਂ ਹੁੰਦੀ, ਓਨਾ ਚਿਰ ਇਹ ਖੇਤੀ ਕਰਨੀ ਨਾ ਸੰਭਵ ਹੈ। ਜਦ ਕਿਸਾਨਾਂ ਨੂੰ ਇਸ ਸੰਬੰਧੀ ਪੁੱਛਿਆ ਗਿਆ ਤਾਂ ਸੁਖਦੇਵ ਸਿੰਘ ਤੇ ਹਰਜੀਤ ਸਿੰਘ ਨੇ ਕਿਹਾ ਕਿ ਇਹ ਕੈਂਪ ਲੱਗਣ ਦੇ ਨਾਲ ਕਿਸਾਨਾਂ ਨੂੰ ਬਹੁਤ ਜਾਗਰੂਕਤਾ ਮਿਲਦੀ ਹੈ ਅਤੇ ਨਵੇਂ ਬੀਜਾਂ ਬਾਰੇ ਜਾਣਕਾਰੀ ਮਿਲਦੀ ਹੈ।
ਕੀ ਨਾਂ ਜੀ ਤੁਹਾਡਾ?
ਸੁਖਦੇਵ ਸਿੰਘ।
ਕਿਹੜਾ ਪਿੰਡ ਆ?
ਕੋਟ ਮੌਲਵੀ।
ਜਿਹੜਾ ਕੈਂਪ ਲੱਗਾ ਖੇਤੀਬਾੜੀ ਸੰਬੰਧੀ ਜਾਣਕਾਰੀ।
ਹਾਂਜੀ, ਇਹ ਅ, ਸਰ ਪੁਰਾਣਾ ਵਾਲਿਆਂ ਨੇ ਲਾਇਆ। ਇਹ ਬਿਨਾਂ ਨਾੜ ਨੂੰ ਅੱਗ ਲਾਇਆ, ਬਿਨਾਂ ਪਰਾਲੀ ਨੂੰ ਅੱਗ ਲਾਇਆ, ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਕਿ ਨਾ ਲਾਓ, ਉਹਦੇ ਨਾਲ ਤੁਹਾਡੀ ਜਿਹੜੀ ਆ ਉਪਜਾਊ ਸ਼ਕਤੀ ਵਧੇਗੀ, ਮਿੱਤਰ ਕੀੜੇ ਵਧਣਗੇ ਤੇ ਜਿਹੜਾ ਮੇਨ ਗੱਲ ਹੈ, ਜਿਹੜਾ ਪ੍ਰਦੂਸ਼ਣ ਹੈ ਉਹ ਬਹੁਤ ਜ਼ਿਆਦਾ ਘਟੇਗਾ। ਜੀਵ ਜੰਤੂਆਂ ਵਾਸਤੇ, ਮਨੁੱਖਤਾ ਵਾਸਤੇ, ਮਨੁੱਖਤਾ ਦੇ ਭਲੇ ਵਾਸਤੇ ਬਹੁਤ ਵਧੀਆ ਉਪਰਾਲਾ ਜੀ ਇਹ ਡਿਪਾਰਟਮੈਂਟ ਦਾ।
ਹਰਜੀਤ ਸਿੰਘ।
ਕਿਹੜਾ ਪਿੰਡ ਆ?
ਕੋਟ ਮੌਲਵੀ।
ਕੈਂਪ ਬਾਰੇ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਬਹੁਤ ਵਧੀਆ ਸੁਝਾਅ ਦਿੱਤੇ ਨੇ ਇਹਨਾਂ ਮਹਿਕਮੇ ਵਾਲਿਆਂ ਤੇ ਵਧੀਆ ਗੱਲਾਂ ਕੀਤੀਆਂ, ਠੀਕ ਹੈ ਖੇਤੀਬਾੜੀ ਬਾਰੇ ਤੇ ਅਸੀਂ ਸਹਿਮਤ ਹਾਂ ਇਸ ਗੱਲ 'ਚ।
ਕੀ ਕੀ ਉਹਨੇ ਦੱਸਿਆ ਉਹਨੂੰ?
ਦੱਸਿਆ ਵੀ ਪਰਾਲੀ ਨਾ ਸਾੜੋ ਤੇ ਚੰਗੀ ਖੇਤੀ ਕਰੋ। ਯੂਰੀਆ ਤੇ ਆਪਾਂ ਜ਼ਹਿਰ ਜਿਹੜਾ ਜ਼ਹਿਰ ਪਾਉਂਦੇ ਆ ਤੇ ਫਸਲਾਂ ਦੇ ਵਿੱਚ, ਇਹ ਨਾ ਪਾਓ ਤੇ ਆਰਗੈਨਿਕ ਖੇਤੀ ਕਰੋ ਤੇ ਵਧੀਆ ਖੇਤੀ ਕਰੋ। ਹਾਂਜੀ।
ਅ, ਮੇਰਾ ਨਾਮ ਜੀ ਟੇਕ ਸਿੰਘ ਹੈ। ਅ, ਅਸੀਂ ਆਰਜੀਆਰ ਸੈੱਲ ਦੇ ਵਿੱਚ ਕੰਮ ਕਰਦੇ ਹਾਂ ਔਰ ਸਾਡੇ ਅ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਕੈਂਪਸ ਵਗੈਰਾ ਚੱਲ ਰਹੇ ਨੇ। ਅੱਜ ਸਾਡਾ ਇਸੇ ਕੋਲ ਕੋਟ ਮੌਲਵੀ ਵਿੱਚ ਫੀਲਡ ਡੇ ਸੀਗਾ। ਫੀਲਡ ਇਸ ਕਰਕੇ ਕਿ ਸਾਡਾ ਇੱਥੇ ਇੱਕ ਪ੍ਰਦਰਸ਼ਨੀ ਪਲਾਂਟ ਲੱਗਿਆ ਹੋਇਆ ਸੀਗਾ, ਉਸ ਦੇ ਸੰਬੰਧ ਵਿੱਚ ਸੀਗਾ। ਸੋ ਅਸੀਂ ਜੋ ਵੀ ਮੁੱਢਲੀ ਜਾਣਕਾਰੀ ਹੈਗੀ ਆ, ਉਹ ਅਸੀਂ ਪ੍ਰੋਵਾਈਡ ਕਰਾਉਂਦੇ ਆ। ਫਿਰ ਜੇ ਕੋਈ ਕਿਸੇ ਦੇ ਕੁਐਸਚਨ ਹੁੰਦੇ ਆ, ਅਸੀਂ ਉਸ ਦੇ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ।
ਕੀ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਬਹੁਤ ਅੱਛਾ ਮਿਲ ਰਿਹਾ ਜੀ। ਅ, ਲੋਕ ਖੁਸ਼ ਨੇ ਇਸ ਚੀਜ਼ ਤੇ ਕਿ ਕੋਈ ਨਾ ਕੋਈ ਸਾਡੇ ਕੋਲ ਆ ਕੇ ਸਾਨੂੰ ਇਨਫੋਰਮ ਕਰ ਰਿਹਾ ਕਿ ਕਿਹੜੀ ਚੀਜ਼ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ। ਸੋ ਵੱਖ-ਵੱਖ ਜਾਣਕਾਰੀ ਮੁਹੱਈਆ ਅਸੀਂ ਕਰਾਉਂਦੇ ਹਾਂ, ਪਰ ਡਿਪਾਰਟਮੈਂਟ ਤੋਂ ਜੋ ਸਾਨੂੰ ਅ, ਹਦਾਇਤਾਂ ਹੁੰਦੀਆਂ ਨੇ, ਉਹਦੇ ਰਿਗਾਰਡਿੰਗ ਅਸੀਂ ਫਿਰ ਇਹ ਸਾਰੀ ਚੀਜ਼
ਸਾਉਣੀ ਫਸਲ ਬਾਰੇ ਕੋਈ ਦੱਸ ਰਹੇ ਹੋ ਅੱਜ?
ਹਾਂਜੀ।
ਹਾਂਜੀ।
ਅਸੀਂ ਸਰ ਜਿਹੜੇ ਨਵੇਂ ਅ, ਮਤਲਬ ਸਪੋਜ਼ ਜਦੋਂ ਪਨੀਰੀ ਬੀਜਣੀ ਆ, ਉਸ ਤੇ ਕੀ ਟ੍ਰੀਟਮੈਂਟ ਹੈਗੇ ਆ, ਕਿੱਦਾਂ ਕਿੱਦਾਂ ਕਰਨੇ ਨੇ, ਉਹਦੇ ਬਾਰੇ ਅਸੀਂ ਸਾਰੀ ਜਾਣਕਾਰੀ ਦਿੰਦੇ ਹਾਂ ਜੀ।
ਜੀ, ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਐਜ਼ ਅ ਫੀਲਡ ਅਸਿਸਟੈਂਟ ਕੰਮ ਕਰ ਰਹੀ ਹਾਂ ਆਰਜੀਆਰ ਸੈੱਲ ਦੇ ਵਿੱਚ।
ਅੱਜ ਕੋਟਮੋਲੀ ਤੇ ਕੈਂਪ ਲਗਾਇਆ, ਇਸ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਅ, ਜੀ, ਇਸ ਜਿਹੜਾ ਇਹ ਸਾਡਾ ਇੱਕ ਹਿਸਾਬ ਦਾ ਫੀਲਡ ਡੇ ਲੱਗ ਰਿਹਾ ਸੀ। ਅ, ਇਸ ਪਿੰਡ ਦੇ ਵਿੱਚ ਸਾਡੇ ਪ੍ਰਦਰਸ਼ਨੀ ਪਲਾਂਟ ਚੱਲ ਰਹੇ ਸੀ, ਜਿਹੜੇ ਕਿ ਸਿੱਧੀ ਬਿਜਾਈ ਨਾਲ ਸੰਬੰਧਿਤ ਸੀ, ਤੇ ਇਸ ਕਣਕ ਦੇ ਸੀਜ਼ਨ ਦੇ ਵਿੱਚ ਤਿੰਨ ਵੱਖਰੇ ਵੱਖਰੇ ਪ੍ਰਕਾਰ ਦੇ ਨਾਲ ਜਿਹੜੀ ਕਣਕ ਦੀ ਬਿਜਾਈ ਕੀਤੀ ਸੀ, ਕ- ਕਰਵਾਈ ਗਈ ਸੀ, ਜਿਹਦੇ ਵਿੱਚ ਸੀਗਾ ਹੈਪੀ ਸੀਡਰ, ਸੁਪਰ ਸੀਡਰ ਅਤੇ ਸਰਫੇਸ ਸੀਡਰ। ਅਤੇ ਉਹਦੇ ਸੰਬੰਧੀ ਜਿਹੜਾ ਸੀ ਜਾਗਰੂਕਤਾ ਕੈਂਪ ਲਗਵਾਇਆ ਗਿਆ ਕਿ ਕਿਸ ਹਿਸਾਬ ਦੇ ਨਾਲ ਸਾਡੀ ਜਿਹੜੀ ਕਣਕ ਹੈ, ਉਹਨੂੰ ਅਸੀਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਅਤੇ ਕਿਸ ਤਰ੍ਹਾਂ ਸਾਡੀ ਜਿਹੜੀ ਪਰਾਲੀ ਹੈ, ਉਹ ਅਸੀਂ ਜ਼ਿਆਦਾਤਰ ਵਧੀਆ ਤਰ੍ਹਾਂ ਸਾਂਭ ਸੰਭਾਲ ਜਿਹੜੀ ਅਸੀਂ ਕਰ ਸਕਦੇ ਹਾਂ।
ਕਿੰਨੇ ਪਿੰਡਾਂ ਕੈਂਪ ਲਗਾ ਰਹੇ ਹੋ?
ਅ, ਜੀ, ਅ, ਅਸੀਂ ਵੱਖ-ਵੱਖ ਪੰਜਾਹ ਪਿੰਡ ਜਿਹੜੇ ਆ ਉਹ ਕਵਰ ਕਰ ਰਹੇ ਹਾਂ। ਸੋ ਅ, ਕੋਈ ਪਿੰਡ ਪੱਧਰੀ, ਕੋਈ ਜ਼ਿਲ੍ਹਾ ਪੱਧਰੀ ਜਿਹੜੇ ਸਾਡੇ ਕੈਂਪ ਹੈ ਉਹ ਚੱਲਦੇ ਰਹਿੰਦੇ ਨੇ ਸਮੇਂ ਅਨੁਸਾਰ।
ਤੁਹਾਨੂੰ ਕਿੰਨੇ ਪਿੰਡ ਮਿਲੇ ਤੁਹਾਨੂੰ?
ਜੀ, ਮੇਰੇ ਅੰਡਰ ਪੰਜਾਹ ਪਿੰਡ ਕਵਰ ਕਰ ਰਹੀ ਹਾਂ, ਫਤਿਹਗੜ੍ਹ ਅਤੇ ਡੇਰਾ ਬਾਬਾ ਨਾਨਕ ਬਲਾਕ।
ਦੋ ਬਲਾਕ ਨੇ ਤੁਹਾਡੇ ਕੋਲ?
ਹਾਂਜੀ, ਦੋ ਬਲਾਕ।
ਕਿੰਨੇ ਪਿੰਡਾਂ ਕੈਂਪ ਲਾ ਚੁੱਕੇ ਹੋ?
ਅ, ਜੀ, ਹੁਣ ਤੱਕ ਕਰੀਬ ਕਰੀਬ ਚਾਲੀ ਪੰਤਾਲੀ ਪਿੰਡ ਤਾਂ ਸਾਡੇ ਕੈਂਪ ਦੇ ਅੰਡਰ ਕਵਰ ਹੋ ਚੁੱਕੇ ਨੇ।
ਹੋਰ ਕਿਹੜਾ ਖੇਤੀਬਾੜੀ ਕਹਿਣਾ ਚਾਹੁੰਦੇ ਹੋ?
ਆਰਗੈਨਿਕ ਖੇਤੀਬਾੜੀ ਨੂੰ ਅਸੀਂ ਪ੍ਰਮੋਟ ਫੇਰ ਜ਼ਿਆਦਾ ਵਧੀਆ ਤਰ੍ਹਾਂ ਕਰ ਸਕਦੇ ਹਾਂ ਜੇ ਸਾਡੀ ਮਾਰਕੀਟਿੰਗ ਵਗੈਰਾ ਹੋ ਗਈ ਜਾਂ ਸਰਕਾਰ ਜਿਹੜੀ ਜ਼ਿਆਦਾ ਸਹਿਯੋਗ ਦੇ, ਕਿਉਂਕਿ ਸਭ ਨੂੰ ਪਤਾ ਹੈ ਕਿ ਜਿੰਨੀ ਅਸੀਂ ਖਾਦ ਸਪਰੇਅ ਜਾਂ ਆਪਣੀ ਜਿਹੜੀ ਅ, ਮਿੱਟੀ ਜਿਹੜੀ ਹੈ ਇਹ ਬੰਜਰ ਕਰ ਸੁ- ਕਰ ਚੁੱਕੇ ਹਾਂ ਸਪਰੇਆਂ ਵਗੈਰਾ ਕਰ ਕਰਕੇ। ਸੋ ਜੇ ਅਸੀਂ ਆਰਗੈਨਿਕ ਖੇਤੀ ਵੱਲ ਜਾਈਏ ਤਾਂ ਤਿੰਨ ਸਾਲ ਤਾਂ ਲੱਗਦੇ ਹੀ ਨੇ ਆਰਗੈਨਿਕ।